ਦਾ ਖਾਲਸਾ ਵਾਇਗੋਦਗੀ ਫਤਿਹ ਅੱਜ ਪਿੰਡ ਡੱਲਾ ਤਹਿਸੀਲ ਜਗਰਾਉ ਵਿੱਚ 30 ਤਰੀਕ ਨੂੰ ਜਿਹੜਾ ਆਮ ਵਿੱਚ ਲਾਸ ਹੋਇਆ ਸੀ ਕਮਿਊਨਿਟੀ ਹਾਲ ਦੇ ਵਿੱਚ ਪੂਰੀ ਪੰਚਾਇਤ ਹਾਜ਼ਰ ਆ ਜੀ ਜਿਹੜੇ ਪਿੰਡ ਦੇ ਵਿੱਚ ਜਿਹੜੀਆਂ ਆਪਣੀਆਂ ਕੋਈ ਮਾੜੇ ਕੰਮ ਹੋ ਰਿਹਾ ਉਹਦੇ ਪਾਬੰਦੀਆਂ ਜਿਹੜੀਆਂ ਲਾਉਣੀਆਂ ਵਾ ਤਕਰੀਬਨ ਸਾਨੂੰ ਅਸੀਂ ਲੇਟ ਪਏ ਕੰਮ ਦੇ ਵਿੱਚ ਜ਼ਰੂਰ ਆ ਕਿਉਂਕਿ ਅਸੀਂ ਪੂਰੇ ਪਿੰਡ ਦੀ ਇਸ ਕਮਾਲੀ ਰਾਇ ਲਈ ਆ ਤੇ ਪੰਚਾਇਤ ਦੀ ਸਹਿਮਤੀ ਲਈ ਆ ਵੀ ਜਿਹੜੇ ਅਸੀਂ ਪਿੰਡ ਦੇ ਵਿੱਚ ਪਾਬੰਦੀਆਂ ਲਾਉਣੀਆਂ ਉਹ ਅਸੀਂ ਥਾਂ ਥਾਂ ਜਿਹੜਾ ਪਿੰਡਾਂ ਦੇ ਵਿੱਚ ਜਿਹੜੀਆਂ ਮੇਂਸਾਂ ਮੋਂ ਉਥੇ ਪੋਸਟਰ ਵੀ ਲਾਵਾਂਗੇ ਤੇ ਉਹ ਜਿਹੜਿਆਂ ਵੀ ਸਾਰਿਆਂ ਅਸੀਂ ਪੜ੍ਹ ਕੇ ਸੁਣਾਉਣ ਲੱਗੇ ਆਂ ਵੀ ਇਦਾਂ ਇਦਾਂ ਵਾ ਜਿਹੜਾ ਚਿੱਟਾਂ ਤੇ ਗੋਲੀਆਂ ਵੇਚੂਗਾ ਉਹਦੇ ਪੰਚਾਇਤ ਕੋਈ ਮੈਂਬਰ ਹੋ ਗਿਆ ਸਰਪੰਚ ਹੋ ਗਿਆ ਤੇ ਪਿੰਡ ਦੇ ਜਿਹੜੇ ਨੰਬਰਦਾਰ ਆ ਉਹਦੀ ਨਾਂ ਕੋਈ ਜਵਾਨਤ ਕਰਾਊਗਾ ਨਾ ਉਹਨਾਂ ਦੇ ਮਗਰ ਜਾਊਗਾ ਤੇ ਕੋਈ ਵੀ ਜਾਂ ਸਾਡੇ ਵਿਰੋਧੀ ਧਿਰ ਦਾ ਕੋਈ ਆਗੂ ਆ ਉਹ ਵੀ ਇਸ ਦੇ ਮਗਰ ਨਹੀਂ ਜਾਊਗਾ ਕਿਉਂਕਿ ਇਹ ਜਿਹੜੇ ਧਨਾਉਣੀਆਂ ਹਟਦਾ ਹੜੀ ਜਿਹੜੀ ਪੀੜੀ ਨੂੰ ਖਰਾਬ ਕਰ ਰਹੀਆਂ ਵਾ ਦੂਜਾ ਜਿਹੜੇ ਮੰਤ ਜਿਹੜੇ ਸ਼ਾਗਨ ਲੈਣ ਆਉਂਦੇ ਆ ਬੱਚਾ ਹੋਏ ਤੋਂ ਜਿਹੜਾ ਸਾਡੇ ਮਾਈ ਵੀ ਸਖਤੇਰ ਵਦਾਸੀਏ ਆ ਉਹ ਉਹਨਾਂ ਨੂੰ 5-500 ਰੁਪਈਆ ਵੱਧ ਤੋਂ ਵੱਧ ਦੇਣਗੇ ਜਿਹੜੇ ਜ਼ਿਮੀਂਦਾਰ ਭਰਾਵਾ ਉਹ ਵੱਧ ਤੋਂ ਵੱਧ 1100 ਰੁਪਈਆ ਦੇ ਸਕਦੇ ਆ ਜਿਹੜਾ ਤੀਜਾ ਵਾ ਜਦੋਂ ਸਾਡੇ ਡੈਥ ਹੋ ਜਾਂਦੀ ਆ ਕਿਸੇ ਦੀ ਅਸੀਂ ਉਹਨਾਂ ਦੇ ਮਗਰੋਂ ਜਿੱਥੋਂ ਪੇਕੇ ਪਰਿਵਾਰ ਵੱਲੋਂ ਜਾਂ ਕਹਿ ਲਈਏ ਜਾਂ ਕਿਸੇ ਆਪਾਂ ਸਹੁਰੇ ਪਰਿਵਾਰ ਵੱਲੋਂ ਉਹਨਾਂ ਦਾ ਖਫਣ ਲੀਕਣ ਲੱਗ ਜਾਂਦੇ ਆ ਉਹ ਜਿਹੜਾ ਬਈ ਜੇ ਉਹਨਾਂ ਦਾ ਆਖਰੀ ਸੂਟ ਜਾਂ ਕੋਈ ਵੀ ਪਰਿਵਾਰ ਆ ਉਹਨਾਂ ਨੂੰ ਆਪਣੇ ਪਰਿਵਾਰ ਵਿੱਚੋਂ ਹੀ ਜਿਹੜਾ ਕੋਈ ਪੁਰਾਣਾ ਸੂਟ ਪਾ ਸਕਦਾ ਕੋਈ ਖਫਣ ਆ ਜਿਹੜਾ ਉਹਨਾਂ ਦਾ ਨਹੀਂ ਡਿੱਪੂਗਾ ਅਤੇ ਜਿਹੜੇ ਡੀਜੇ ਆ ਬਹੁਤ ਲੰਮੀਆਂ ਰਾਤਾਂ ਤੱਕ ਵਜਾਏ ਜਾਂਦੇ ਉਹ 11 ਵਜੇ ਤੱਕ ਹੀ ਕੋਈ ਵੀ ਪਰਿਵਾਰ ਆ ਜਿਹੜਾ ਉਹ ਵਜਾ ਸਕਦਾ ਅਤੇ ਜਿਹੜਾ ਸਪੀਕਰ ਆ ਜਮੇ ਪੁਰਾਣੇ ਗਾਣੇ ਕੋਈ ਪੰਜ-ਪੰਜ ਦਿਨ ਕਿਸੇ ਦੇ ਵਿਆਹ ਹੋਵੇ ਆ ਛੱਤ ਦੇ ਉੱਤੇ ਜਿਹੜਾ ਲਾਈ ਰੱਖਦਾ ਬਹੁਤ ਲੰਬਾ-ਲੰਬਾ ਸਮਾਂ ਉਹ ਨਹੀਂ ਲਾ ਸਕਦਾ ਉਹ ਪੂਰਨ ਤੌਰ ਤੇ ਬੰਦ ਆ ਅਤੇ ਜੇ ਕੋਈ ਮੁੰਡਾ ਪਿੰਡ ਦਾ ਜਾਂ ਫਰੈਂਡ ਦੀ ਕੁੜੀ ਪਿੰਡ ਦੇ ਮੁੰਡੇ ਨਾਲ ਵਿਆਹ ਕਰਵਾਉਣਗੇ ਉਹਨਾਂ ਦਾ ਪਿੰਡ ਵਿੱਚੋਂ ਭਾਂਡਾ ਤਿਆਗ ਦਿੱਤਾ ਜਾਊਗਾ ਜਿਹੜਾ ਪਹੋਗਾ ਆਪਣੇ ਮਾਰਗ ਦੇ ਪਹੋਗਾ ਉਹਦੇ ਤੇ ਕੋਈ ਵੀ ਚਾਹ ਦੇ ਨਾਲ ਪਕੌੜੇ ਜਾਂ ਮਿੱਠਾ ਨਹੀਂ ਖਵਾ ਸਕਦਾ ਕਿ ਜੇ ਕਿਸੇ ਨੇ ਕੋਈ ਮਿੱਠਾ ਖਵਾਉਣਾ ਵੀ ਆ ਵੱਧ ਤੋਂ ਵੱਧ ਜਲੇਬੀ ਜਿਵੇਂ ਰੋਟੀ ਦੇ ਨਾਲ ਆ ਮਗਰੋਂ ਜਿਹੜਾ ਜਲੇਬੀ ਖਵਾ ਸਕਦਾ ਚਾਹ ਦੇ ਨਾਲ ਪਕੌੜੇ ਤੇ ਮਿੱਠਾ ਪੂਰਨ ਤੌਰ ਤੇ ਬੰਦ ਆ ਜੀ ਅਤੇ ਜੋ ਐਨਆਰਏ ਕਮੇਟੀ ਨੇ ਸਾਨੂੰ ਬੂਟੇ ਲਾ ਕੇ ਬਹੁਤ ਹੀ ਵਧੀਆ ਪਿੰਡ ਨੂੰ ਸ਼ਾਨਦਾਰ ਬਣਾਇਆ ਜੇ ਕਿਸੇ ਨੂੰ ਕੋਈ ਬੂਟਾ ਤੰਗ ਵੀ ਕਰਦਾ ਕਹਿੰਗੇ ਜਦੋਂ ਵੱਡੇ ਹੋ ਜਾਂਦੇ ਆ ਦੇਖਣੋਂ ਹਟ ਜਾਂਦਾ ਜਾਂ ਕੋਈ ਹੋਰ ਖੱਜਲ ਖਰਾਬੀ ਆ ਜਦੋਂ ਪੰਚਾਇਤ ਮੁੰਦਸੇ ਅਸੀਂ ਉਹਦਾ ਹੱਲ ਕੋਲ ਕੱਟਾਂਗੇ ਜਾਂ ਅਸੀਂ ਪੰਚਾਇਤ ਵਾਲੇ ਉਹਨਾਂ ਨੂੰ ਕਹਾਂਗੇ ਕਮੇਟੀ ਨੂੰ ਉਸ ਬੂਟੇ ਦਾ ਹੱਲ ਕਰਾਂਗੇ ਪਰ ਕਿਸੇ ਨੇ ਉਸ ਬੂਟਿਆਂ ਨੂੰ ਆਪ ਨਹੀਂ ਕੱਟਣਾ ਭਾਈ ਅਤੇ ਜਿਹੜੇ ਸ਼ਰਾਰਤੀ ਅੰਸਰ ਆ ਬੁਲਟਾਂ ਦੇ ਪਟਾਕੇ ਮਰਾਉਂਦੇ ਆ ਜੇ ਕੋਈ ਵੀ ਪਟਾਕੇ ਮਰਾਉਂਦਾ ਬੁਲਟਾਂ ਦੇ ਫੜਿਆ ਗਿਆ ਤੇ ਜਾਂ ਟਰੈਕਟਰਾਂ ਦੇ ਉੱਚੀ ਆਵਾਜ਼ ਚ ਡੈਕ ਲਾਉਂਦਾ ਪਿੰਡ ਦੇ ਵਿੱਚ ਪਿੰਡ ਤੋਂ ਬਾਹਰ ਕੋਈ ਜਰੂਰ ਲਾਫਦਾ ਉਹਨਾਂ ਨੂੰ ਮੁਆਰਕ ਲਾ ਸਕਦਾ ਕੋਈ ਫੜਿਆ ਜਾਂਦਾ ਤਾਂ ਉਹਨੂੰ ਮੋਟਾ ਜੁਰਮਾਨਾ ਕੀਤਾ ਜਾਊਗਾ ਜਿਵੇਂ ਪਿੰਡ ਦੀਆਂ ਹੱਦਾਂ ਵਾ ਕੱਸੀ ਹੋ ਗਈ ਸੇਮ ਹੋਗੀ ਜਾਂ ਇਧਰ ਲੈਹਰ ਤੇ ਕੋਈ ਕੂੜਾ ਕਰਕਟ ਸੱਟਦਾ ਵਾ ਜਿਵੇਂ ਡੈਪਰ ਸੱਟ ਦਿੰਦੇ ਆ ਕਿੰਨਾ ਗੰਦ ਪੈਂਦਾ ਪਿੰਡ ਚ ਜਦੋਂ ਬਾਹਰੋਂ ਲੋਕ ਆਉਂਦੇ ਆ ਉਹ ਕਿੰਨਾ ਹੱਦਾਂ ਤੇ ਬੁਰਾ ਲੱਗਦਾ ਜੇ ਪੂਰਾ ਕਰਕਰ ਤੋਂ ਜਿੱਦਾਂ ਖਲਾਲੂਗਾ ਸਿੱਟ ਉਹ ਵੀ ਫੜਿਆ ਗਿਆ ਕੋਈ ਭਾਈ ਉਹਨੂੰ ਮੋਟਾ ਜਰਮਾਨਾ ਕੀਤਾ ਜਾਊਗਾ ਜੇ ਕੋਈ ਵੀ ਧੈਰਾ ਜਿਹੜੀ ਪਿੰਡ ਦੀ ਪੰਚਾਇਤ ਨੂੰ ਦੱਸੇ ਤੋਂ ਬਿਨਾ ਠਾਣੇ ਜਾਊਗੀ ਸਾਡੇ ਕੋਲੇ ਮਸਲਾ ਨਹੀਂ ਆਊਗਾ ਅਸੀਂ ਨਹੀਂ ਕਹਿੰਦੇ ਵੀ ਤੁਸੀਂ ਸਾਨੂੰ ਸਾਰਿਆਂ ਨੇ ਵੋਟਾਂ પાਕੇ ਬਣਾਇਆ ਵੀ ਤੁਹਾਡਾ ਮਸਲਾ ਕੋਈ ਠਾਣੇ ਜਾਵੇ ਤੁਸੀਂ ਉੱਥੇ ਜੇ ਮਹੌਲੀ ਕਰੋ ਅਸੀਂ ਆਪ ਦੇ ਤੌਰ ਤੇ ਤੁਹਾਡਾ ਮਸਲਾ ਜਿਹੜਾ ਹੱਲ ਕਰਾਂਗੇ ਜਿਹੜਾ ਸਾਨੂੰ ਦੱਸੇ ਬਿਨਾ ਉੱਥੇ ਠਾਣੇ ਜਾਊਗਾ ਪੰਚਾਇਤ ਦੂਸਰੀ ਧਿਰ ਦੀ ਥੋਕੇ ਮਦਦ ਕਰੂਗੀ ਜੇਰੇ ਕਾਲਜ ਤੇ ਸਕੂਲਾਂ ਟਾਈਮ ਜੇ ਕੋਈ ਮੁੰਡਾ ਰਾਸਤੇ 'ਚ ਕੁੜੀਆਂ ਦੇ ਖੜਾ ਮਿਲ ਗਿਆ ਉਹਦਾ ਠੋਕ ਕੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜਿਹੜੀ ਚਾਈਨਾ ਡੋਰ ਆ ਦੁਕਾਨਾਂ ਵਾਲਿਆਂ ਨੂੰ ਵੇਚਣ ਦੇ ਪੂਰਨ ਪਾਬੰਦੀ ਆ ਅਤੇ ਦੁਕਾਨਦਾਰ ਜੇ ਕੋਈ ਜੇਕਰ ਕੋਈ ਵੀ ਦੁਕਾਨਦਾਰ 18 ਸਾਲ ਤੋਂ ਛੋਟੇ ਬੱਚੇ ਨੂੰ ਜੇ ਕੋਈ ਘੋਲੇ ਦਿੰਦਾ ਜਾਂ ਸਰਗੜੀ ਬੀੜੀ ਜਰਦਾ ਕੋਈ ਵੀ ਦਿੰਦਾ ਫੜਿਆ ਗਿਆ ਉਹ ਭਈ ਮੋਟਾ ਜੁਰਮਾਨਾ ਕੀਤਾ ਜਾਊਗਾ ਤੇ ਕਾਨੂੰਨੀ ਕਾਰਵਾਈ ਠੋਕ ਕੇ ਕੀਤੀ ਜਾਊਗੀ ਬਸ ਇਹੀ ਸਾਡੇ ਮੁੱਦੇ ਸੀ ਕਿ ਜਿਹੜੇ ਮੰਗਤੇ ਆ ਤੇ ਜਿਹੜੇ ਸਾਧ ਉਹਦਾ ਹੀ ਆਹਾ ਸਾਧਾਂ ਦੇ ਬਾਣੇ ਪਾਗੇ ਜਾਂ ਮੰਗਤੇ ਢੋਲਕੀਆਂ ਵਾਲੇ ਤੁਰੇ ਫਿਰਦੇ ਆ ਇਹ ਭਾਈ ਪੂਰਨ ਤੌਰ ਤੇ ਬੰਦਾ ਤੇ ਕਿਸੇ ਨੇ ਕੋਈ ਵੀ ਉਗਰਾਹੀ ਕੋਈ ਪਿੰਡ ਚੋਂ ਕਰਨੀ ਆ ਜਿਵੇਂ ਹਜ਼ੂਰ ਸਾਹਿਬ ਵਾਲੇ ਸੰਤ ਹੋਗੇ ਜਾਂ ਹੋਰ ਉਹਨਾਂ ਨੂੰ ਅਸੀਂ ਪਿੰਡ ਵੱਲੋਂ ਜਾਂ ਪੰਚਾਇਤ ਵੱਲੋਂ ਅਸੀਂ ਪਰਮਿਸ਼ਨ ਪਰਮਿਸ਼ਨ ਦੇਣ ਦਾ ਨਾਂ ਦੇਵਾਂਗੇ ਜਾਂ ਨਾਲ ਦੇ ਕੇ ਉਹ ਅਸੀਂ ਕਰਵਾਵਾਂਗੇ ਕਿਸੇ ਨੇ ਬਿਨਾਂ ਪੰਚਾਇਤ ਤੋਂ ਪੁੱਛੇ ਕੋਈ ਵੀ ਜਿਹੜੀ ਉਗਰਾਹੀ ਨਹੀਂ ਕਰ ਸਕਦਾ ਇਹੀ ਸਾਰੀਆਂ ਸਾਡੀਆਂ ਮੰਗਾਂ ਸੀ ਬਸ ਠੀਕ ਆ ਜੀ ਸਾਰੇ ਆਪਾਂ ਪੰਚਾਇਤ ਸਾਰੇ ਤੁਸੀਂ ਸਹਿਮਤੋਂ ਪੰਚਾਇਤ ਵਾਲੇ ਇਹ ਸਾਡੇ ਨਾਲ ਅਸੀਂ ਜਿਹੜੇ ਮਤੇ ਆ ਇਹ ਅਸੀਂ ਹਾਂ ਜੀਆਂ ਥਾਵਾ ਤੇ ਆ ਜਿਹੜਾ ਉਹ ਚਪਕਾ ਦਾਂਗੇ ਸਾਰੇ ਪਿੰਡ ਵਾਸੀਆਂ ਦਾ ਅਸੀਂ ਵਿਸ਼ਵਾਸ ਕਰਦੇ ਆ ਵੀ ਤੁਸੀਂ ਸਾਡੇ ਨਾਲ ਥੋਕ ਕੇ ਖੜੋਂਗੇ ਤੇ ਸਾਡੇ ਜਿਹੜੇ ਮਤੇ ਆ ਤੁਹਾਨੂੰ ਪਸੰਦ ਵੀ ਆਉਣਗੇ ਜੇ ਕਿਸੇ ਨੂੰ ਹੋਰ ਵੀ ਕੋਈ ਮਾਨਕ ਕਿਸੇ ਦੀ ਗੱਲ ਹੋਵੇ ਵੀ ਭਾਈ ਆ ਆਪਣੇ ਪਿੰਡ ਚ ਬੰਦ ਹੋਣਾ ਚਾਹੀਦਾ ਅਸੀਂ ਥੋਕ ਕੇ ਉਹ ਵੀ ਤੁਹਾਡੇ ਜਿਹੜੇ ਮਤੇ ਆ ਮੂਰੇ ਲਿਆਵਾਂਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਕੂਲ ਦੇ ਟਾਈਮ ਤੇ ਵੀ ਜਿਹੜੇ ਉੱਥੇ ਮੁੰਡੇ ਖੜਨਗੇ ਹਾਂ ਉਹਨਾਂ ਤੇ ਵੀ ਅਸੀਂ ਕਾਨੂੰਨੀ ਕਾਰਵਾਈ ਆਪਾਂ ਮਤੇ ਦੇ ਵਿੱਚ ਪਹਿਲਾਂ ਵੀ ਬੋਲਿਆ ਜਿਹੜੇ ਕਾਲਜ ਦੀਆਂ ਕੁੜੀਆਂ ਜਾਂ ਜਦੋਂ ਲੰਘਦੀਆਂ ਜਾਂ ਸਕੂਲ ਦੇ ਟਾਈਮ ਜਦੋਂ ਕੋਈ ਲੰਘਦਾ ਜੇ ਕੋਈ ਮੁੰਡਾ ਉੱਥੇ ਫੜਿਆ ਗਿਆ ਕੋਈ ਐਂ ਰਾਹ 'ਤੇ ਖੜਾ ਉਹਤੇ ਅਸੀਂ ਉਹਦੇ ਛੇਤਰਪਰੇਟ ਵੀ ਤਰ੍ਹਾਂ ਤੇ ਕਾਨੂੰਨੀ ਕਾਰਵਾਈ ਵੀ ਕਰਾਂਗੇ ਉਹਦੇ ਮੁੰਡਾ ਕੁੜੀ ਦਾ ਕੀ ਕਰਦਾ ਬਰਾਬਰ ਕਰਾਂਗੇ ਜੇ ਕੋਈ ਮੁੰਡਾ ਕੁੜੀ ਇਹ ਸਾਡੇ ਨਾ ਮੈਂਬਰ ਸਾਹਿਬ ਨੇ ਪਹਿਲਾਂ ਵੀ ਇਹ ਗੱਲ ਕਹੀ ਸੀ ਬੇ ਕੁੜੀ ਬਰਾਬਰ ਦੀ ਜ਼ਿੰਮੇਵਾਰੀ ਜ਼ਿੰਮੇਵਾਰ ਹੋਊਗੀ ਜੇ ਮੁੰਡਾ ਕੁੜੀ ਕੋਈ ਇਹ ਨਹੀਂ ਅਸੀਂ ਮੁੰਡੇ ਨੂੰ ਦੋਸ਼ੀ ਕੱਢ ਦਾਂਗੇ ਕਿਉਂਕਿ ਜਿਹੜੀ ਗਲਤੀ ਕਰਦਾ ਦੋਵੇਂ ਆਪਸੇ ਕਰਦੇ ਨੇ ਕੁੜੀ ਵੀ ਬਰਾਬਰ ਦੀ ਜ਼ਿੰਮੇਵਾਰ ਹੋਣੀ ਹੈ ਉਹਨੂੰ ਬਰਾਬਰ ਦੀ ਜ਼ਿੰਮੇਵਾਰ ਠਹਿਰਾਇਆ ਜਾਊਗਾ ਬਸ ਇਹ ਵੀ ਸਾਡੀ ਮੰਗ ਆ ਗਈ ਤੇ ਇਹੀ ਜਿਹੜੀਆਂ ਸਾਡੇ ਮਤੇ ਸਾਰਿਆਂ ਦਾ ਬਹੁਤ ਬਹੁਤ ਤਲਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ